ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਮਨ ਨੂੰ ਦੁੱਖ ਲੱਗਾ ਜਦੋਂ ਇਹ ਖਬਰ ਸੁਣਨ ਨੂੰ ਮਿਲੀ ਕਿ ਪੰਜਾਬ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇੱਕ ਪਾਸੇ ਤਾਂ ਕਿਸਾਨ ਆਗੂ ਕੇਂਦਰ ਸਰਕਾਰ ਦੀ ਟੀਮ ਦੇ ਨਾਲ ਗੱਲਬਾਤ ਕਰਨ ਵਾਸਤੇ ਚੰਡੀਗੜ੍ਹ ਆਏ ਸਨ, ਚਾਹੇ ਉਹਨਾਂ ਦੀ ਗੱਲਬਾਤ ਬੇਸਿੱਟਾ ਨਿਕਲੀ, ਪਰ ਉਸ ਦੇ ਬਾਵਜੂਦ ਵੀ ਜੋ ਕੇਂਦਰ ਦੇ ਖੇਤੀ ਮੰਤਰੀ ਨੇ ਆਖਿਆ ਹੈ ਕਿ ਬਹੁਤ ਚੰਗੇ ਮਾਹੌਲ ਵਿੱਚ ਗੱਲਬਾਤ ਹੋਈ, ਪਰ ਇਹਦਾ ਹਜੇ ਕੋਈ ਸਿੱਟਾ ਨਹੀਂ ਨਿਕਲ ਸਕਿਆ। ਲੇਕਿਨ ਸਾਨੂੰ ਇਹ ਨਹੀਂ ਸਮਝ ਆਈ ਕਿ ਪੰਜਾਬ ਸਰਕਾਰ ਨੂੰ ਐਦਾਂ ਦਾ ਧੱਕਾ ਕਰਨ ਦੀ ਕੀ ਲੋੜ ਸੀ, ਜਮਹੂਰੀਅਤ ਦਾ ਕਤਲ ਕਿਉਂ ਉਹਨਾਂ ਨੇ ਕੀਤਾ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਨਾਲ ਉਹਨਾਂ ਨੇ ਸ਼ੰਭੂ ਬਾਰਡਰ ਅਤੇ ਜਿਹੜਾ ਖਨੌਰੀ ਬਾਰਡਰ ਆ, ਉੱਥੇ ਜਿੰਨੇ ਵੀ ਮੋਰਚੇ ਲੱਗੇ ਸੀ, ਉਹਨਾਂ ਨੂੰ ਜਬਰਨ ਢਾਇਆ ਗਿਆ। ਹਜੇ ਤੱਕ ਵੀ, ਅੱਜ ਰਾਤ ਤੱਕ ਵੀ, ਹੁਣ ਤੱਕ ਵੀ ਉਹ ਜਿਹੜਾ ਢਾਉਣ ਦਾ ਸਿਲਸਿਲਾ ਚੱਲ ਰਿਹਾ ਆ। ਇਹ ਬਹੁਤ ਵੱਡਾ ਧੱਕਾ ਕੀਤਾ ਕਿਸਾਨਾਂ ਦੇ ਨਾਲ ਤੇ ਕਿਸਾਨੀ ਅੰਦੋਲਨ ਨਾਲ ਪੰਜਾਬ ਸਰਕਾਰ ਨੇ। ਇਹਦੇ ਪਿੱਛੇ ਕੇਂਦਰ ਸਰਕਾਰ ਦਾ ਕੀ ਰੋਲ ਆ, ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜਾਊਗਾ। ਲੇਕਿਨ ਇੱਕ ਗੱਲ ਤਾਂ ਜ਼ਰੂਰ ਹੈ, ਜਦੋਂ ਆਪਾਂ ਫਰਕ ਦੇਖਦੇ ਹਾਂ ਕਿ ਜਦੋਂ ਕਿਸਾਨ ਬੈਠੇ ਸਨ ਸਿੰਘੂ ਬਾਰਡਰ ਤੇ, ਟੀਕਰੀ ਬਾਰਡਰ ਤੇ ਜਾਂ ਹੋਰ ਦੂਸਰੇ ਬਾਰਡਰਸ ਦੇ ਉੱਪਰ, ਉਦੋਂ ਉੱਥੇ ਕੇਂਦਰ ਸਰਕਾਰ ਚਾਹੁੰਦੀ ਹੋਈ ਵੀ ਉਹਨਾਂ ਨੇ ਧੱਕਾ ਨਹੀਂ ਕੀਤਾ ਸੀ ਕਿਸਾਨਾਂ ਦੇ ਨਾਲ, ਨਾ ਹੀ ਉਹਨਾਂ ਦੇ ਮੋਰਚੇ ਏਦਾਂ ਢਾਏ ਸੀਗੇ। ਸੋ ਬਹੁਤ ਵੱਡਾ ਜ਼ੁਲਮ ਕੀਤਾ ਪੰਜਾਬ ਸਰਕਾਰ ਨੇ। ਇਹਦਾ ਹੱਲ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਬੈਠ ਕੇ, ਕਿਸਾਨਾਂ ਨੂੰ ਮਨਾ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਇਹਦਾ ਹੱਲ ਕੱਢਣਾ ਚਾਹੀਦਾ ਸੀ। ਐਵੇਂ ਟਕਰਾਅ ਵਿੱਚ ਆ ਕੇ ਪਹਿਲਾਂ ਇੰਨਾ ਲੰਬਾ ਸਮਾਂ ਉਹਨਾਂ ਨੇ ਅੰਦੋਲਨ ਚਲਾਇਆ, ਉੱਥੇ ਵੀ ਦਿੱਲੀ ਦੇ ਬਾਰਡਰ ਵਿੱਚ ਵੀ ਆਪਣੇ ਇੰਨੇ ਮਹੀਨੇ ਅੰਦੋਲਨ ਚੱਲਿਆ ਤੇ ਬਾਅਦ ਵਿੱਚ ਚਲੋ ਅੰਦੋਲਨ ਸਮਾਪਤ ਹੋ ਗਿਆ। ਇੱਥੇ ਵੀ ਅੰਦੋਲਨ ਚੱਲ ਰਿਹਾ ਸੀ, ਚਾਹੇ ਠੀਕ ਆ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ ਆਵਾਜਾਈ ਵਿੱਚ, ਵਪਾਰ ਨੂੰ ਬੜੀ ਮੁਸ਼ਕਲਾਂ ਆ ਰਹੀਆਂ ਸਨ, ਇਹ ਗੱਲ ਤਾਂ ਆਪਾਂ ਮੰਨਦੇ ਹਾਂ। ਇਹਦਾ ਹੱਲ ਕੱਢਣਾ ਚਾਹੀਦਾ ਸੀ ਕਰਕੇ ਨੁਕਸਾਨ ਤਾਂ ਦੋਨੇ ਪਾਸੇ ਪੰਜਾਬ ਦਾ ਹੋ ਰਿਹਾ, ਪਰ ਜਿਵੇਂ ਅੱਜ ਉਹਨਾਂ ਨੇ ਧੱਕੇ ਦੇ ਨਾਲ ਜਾਂ ਉਹਨਾਂ ਕਿਸਾਨਾਂ ਨੂੰ ਗੁੰਮਰਾਹ ਕਰਕੇ, ਉਹਨਾਂ ਦੇ ਨਾਲ ਬੇਵਿਸ਼ਵਾਸੀ ਕਰਕੇ ਉਹਨਾਂ ਨੂੰ ਫੜਿਆ, ਇਹ ਬਹੁਤ ਹੀ ਮੰਦਭਾਗਾ ਆ ਤੇ ਬਹੁਤ ਮਾੜਾ ਕੀਤਾ ਪੰਜਾਬ ਸਰਕਾਰ ਨੇ। ਇਹਦੇ ਕੋਈ ਚੰਗੇ ਸਿੱਟੇ ਨਹੀਂ ਨਿਕਲਣਗੇ। ਇੱਕ ਹੋਰ ਬੜੀ ਅਫਸੋਸ ਵਾਲੀ ਖਬਰ ਆ ਜਿੱਥੇ ਕਿ ਪੰਜਾਬੀਆਂ ਦੇ ਨਾਲ ਤੇ ਖਾਸ ਤੌਰ ਸਿੱਖਾਂ ਦੇ ਨਾਲ ਬੜੀ ਬਦਸਲੂਕੀ ਕੀਤੀ ਗਈ। ਹਿਮਾਚਲ ਨੂੰ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਜਾਂਦੇ ਨੇ, ਸਿੱਖ ਨੌਜਵਾਨ ਜਾਂਦੇ ਨੇ, ਤੇ ਆਪਾਂ ਇੱਕ ਆਜ਼ਾਦ ਦੇਸ਼ ਦੇ ਨਾਗਰਿਕ ਹਾਂ। ਇਸ ਆਪਣੇ ਦੇਸ਼ ਵਿੱਚ ਆਪਾਂ ਨੂੰ ਆਪਣੀ ਧਾਰਮਿਕ ਆਜ਼ਾਦੀ ਹੈ ਤੇ ਆਪਾਂ ਨੂੰ ਆਪਣੀ ਜਿਹੜੀ ਸੋਚ ਪ੍ਰਗਟ ਕਰਨ ਵਾਸਤੇ ਕੋਈ ਵੀ ਆਪਾਂ ਨੂੰ ਰੋਕ ਨਹੀਂ ਸਕਦਾ, ਚਾਹੇ ਆਪਣਾ ਕੋਈ ਧਾਰਮਿਕ ਚਿੰਨ੍ਹ ਹੋਵੇ, ਆਪਣਾ ਕੋਈ ਧਾਰਮਿਕ ਨਿਸ਼ਾਨ ਹੋਵੇ, ਆਪਾਂ ਉਹਦਾ ਪ੍ਰਗਟਾਵਾ ਬੜੇ ਖੁੱਲ੍ਹੇਆਮ ਬਿਨਾਂ ਖੌਫ ਤੋਂ ਕਰ ਸਕਦੇ ਹਾਂ। ਲੇਕਿਨ ਇਹਨਾਂ ਧਾਰਮਿਕ ਚਿੰਨ੍ਹਾਂ ਨੂੰ ਲੈ ਕੇ ਖਾਲਸਾ ਪੰਥ ਦੇ ਵਿਸ਼ੇਸ਼ ਤੌਰ ਤੇ ਜਿਹੜੇ ਧਾਰਮਿਕ ਨਿਸ਼ਾਨ ਸਾਹਿਬ ਹਨ ਜਾਂ ਕੋਈ ਵੀ ਸਾਡਾ ਚਿੰਨ੍ਹ ਆ, ਅਗਰ ਉਸ ਦੇ ਨਾਲ ਨਫ਼ਰਤ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਉਸ ਸਾਡੇ ਖਾਲਸਾ ਪੰਥ ਦਾ ਜਿਹੜਾ ਚਿੰਨ੍ਹ ਨੇ ਜਾਂ ਸਾਡਾ ਜਿਹੜਾ ਆਪਣਾ ਖਾਲਸਾ ਪੰਥ ਦੀ ਜਿਹੜੀ ਪਹਿਚਾਣ ਆ, ਅਗਰ ਉਹਦੇ ਨਾਲ ਤੁਸੀਂ ਏਦਾਂ ਦੀ ਭਾਵਨਾ ਰੱਖ ਕੇ ਤੇ ਤੁਸੀਂ ਆਪਣੇ ਸੂਬਿਆਂ ਵਿੱਚ ਧੱਕਾ ਕਰੋਗੇ ਜਾਂ ਤੁਸੀਂ ਕਾਨੂੰਨ ਆਪਣੇ ਹੱਥਾਂ ਵਿੱਚ ਲਓਗੇ, ਤੇ ਇਸ ਤੋਂ ਮਾੜੀ ਗੱਲ ਕੋਈ ਹੋਰ ਹੋ ਨਹੀਂ ਸਕਦੀ ਇੱਕ ਲੋਕਤੰਤਰਕ ਦੇਸ਼ ਵਾਸਤੇ ਤੇ ਉਹਦੇ ਨਾਗਰਿਕਾਂ ਵਾਸਤੇ। ਪੰਜਾਬ ਵਿੱਚ ਵੀ ਸਾਰੇ ਹੀ ਸੂਬਿਆਂ ਦੇ ਲੋਕ ਇੱਥੇ ਰਹਿੰਦੇ ਆ, ਬੜਾ ਪਿਆਰ, ਬੜਾ ਭਾਈਚਾਰਾ, ਬੜੀ ਸਾਂਝ ਆ, ਬੜੀ ਸਦਭਾਵਨਾ ਆ, ਸਤਿਕਾਰ ਕਰਦੇ ਆ ਪੰਜਾਬੀ ਆਪਾਂ ਸਾਰਿਆਂ ਦਾ। ਐਵੇਂ ਜਿਵੇਂ ਪੰਜਾਬੀ ਬਾਹਰਲੇ ਸੂਬਿਆਂ 'ਚ ਜਾ ਕੇ ਆਪਣੀ ਕਿਰਤ ਕਰਦੇ ਆ, ਕੰਮ ਕਰਦੇ ਆ, ਉੱਥੇ ਬੜੇ ਮਾਣ ਸਤਿਕਾਰ ਨਾਲ ਰਹਿੰਦੇ ਆ। ਦੇਖੋ, ਇਹ ਆਪਣਾ ਦੇਸ਼ ਹੈ ਸਾਰਿਆਂ ਦਾ। ਜੇ ਕੋਈ ਪਹਾੜ ਵੱਲ ਨੂੰ ਜਾਂਦਾ ਆ, ਕੋਈ ਘੁੰਮਣ ਜਾਂਦਾ ਜਾਂ ਕਿਤੇ ਕੋਈ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦਾ ਆ, ਆਪਣੇ ਆਪਣੇ ਉਹ ਧਾਰਮਿਕ ਚਿੰਨ੍ਹ ਨਾਲ ਲੈ ਕੇ ਜਾਂਦੇ ਨੇ। ਇਹ ਸਾਡੀ ਧਾਰਮਿਕ ਆਜ਼ਾਦੀ ਦਾ ਪ੍ਰਤੀਕ ਆ। ਲੇਕਿਨ ਅਸੀਂ ਮੰਗ ਕਰਦੇ ਹਾਂ ਹਿਮਾਚਲ ਗਵਰਨਮੈਂਟ ਤੋਂ ਵੀ ਤੇ ਸੈਂਟਰਲ ਗਵਰਨਮੈਂਟ ਤੋਂ ਵੀ, ਕੇਂਦਰ ਸਰਕਾਰ ਇਹਦੇ ਵਿੱਚ ਵੀ ਦਖਲ ਦੇਵੇ ਕਿ ਇਦਾਂ ਦਾ ਜਿਹੜਾ ਸਲੂਕ ਜਾਂ ਇਦਾਂ ਦੀ ਭਾਵਨਾ ਕਦੀ ਵੀ ਕਿਸੇ ਵੀ ਸੂਬੇ ਵਿੱਚ ਬਣਨੀ ਨਹੀਂ ਚਾਹੀਦੀ ਦੂਸਰੇ ਧਰਮਾਂ ਦੇ ਵਿਰੁੱਧ ਜਾਂ ਦੂਸਰੇ ਸੂਬਿਆਂ ਦੇ ਲੋਕਾਂ ਦੇ ਵਿਰੁੱਧ। ਇਹ ਆਪਣੀ ਜਿਹੜੀ ਰਾਸ਼ਟਰ ਹਿੱਤ ਵਿੱਚ ਨਹੀਂਗਾ। ਸੋ ਇਹ ਬੜੀਆਂ ਜਿਹੜੀਆਂ ਮਾੜੀਆਂ ਘਟਨਾਵਾਂ ਵਾਪਰੀਆਂ ਨੇ, ਖਾਸ ਕਰ ਪੰਜਾਬੀਆਂ ਦੇ ਨਾਲ, ਇਹਨਾਂ ਸਾਰੀਆਂ ਘਟਨਾਵਾਂ ਦੀ ਆਪਾਂ ਨਿੰਦਿਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।